ਭਾਵਨਾ ਦੇ ਨਾਲ ਕੋਈ ਗੁਰੂ ਕੀ ਬਾਣੀ ਨੂੰ ਪੜ੍ਹਦਾ ਹੈ ਨਾ, ਪਰ ਉਹਨੂੰ ਰਿਜ਼ਕ ਤਾਂ ਸਾਰਿਆਂ ਨੂੰ ਦੇ ਰਹੇ ਆ, ਪਰ ਮਾਲਕ ਉਹਦੇ ਝੋਲੀ ਦੇ ਵਿੱਚ ਆਨੰਦ ਦੀ ਅਵਸਥਾ ਪਾ ਦਿੰਦਾ ਹੈ। ਆਨੰਦ, ਰਿਜ਼ਕ, ਰੋਟੀ, ਕੱਪੜਾ ਔਰ ਮਕਾਨ ਤਾਂ ਸਾਰਿਆਂ ਨੂੰ ਪਰਮਾਤਮਾ ਬਖਸ਼ਿਸ਼ ਕਰ ਰਿਹਾ ਹੈ। ਬੰਦਾ ਆਪਣੀ ਅਕਲ ਬੂਝ ਦੇ ਨਾਲ ਨਹੀਂ, ਉਹ ਪਰਮਾਤਮਾ ਦੀ ਦਿੱਤੀਆਂ ਦਾਤਾਂ ਨੇ। ਜੇ ਦਾਤ ਦੇ ਲੈ ਕੇ ਪਰ ਕਈ ਕੋਈ ਕਹੀ ਜਾਵੇ ਵੀ ਤਾਂ ਮੈਂ ਕੀਤਾ ਜਾਂ ਕਿਸ ਮੈਂ ਕੀਤਾ, ਕਿਉਂ ਪੜ੍ਹਦੇ ਹੁੰਦੇ ਆ ਸੰਗਤ ਜੀ? ਦੱਦਾ ਦਾਤਾ ਏਕੈ ਸਭ ਕੋ ਦੇਵਨਹਾਰ, ਫਿਰ ਤਾਂ ਪੜ੍ਹਨ ਦੀ ਲੋੜ ਹੀ ਨਹੀਂ ਹੈ, ਫਿਰ ਕਿਉਂ ਪੜ੍ਹਦੇ ਹੋ? ਇਸੇ ਕਰਕੇ ਗੁਰੂ ਗਰੀਬ ਨਵਾਜ ਪਾਤਸ਼ਾਹ ਦੇਣ ਵਾਲਾ ਸਾਰਾ ਕੁਝ ਹੈ, ਜਿੰਨਾ ਚਿਰ ਉਹ ਦੇ ਰਹੇ ਹੈ ਨਾ, ਉਹਦਾ ਸ਼ੁਕਰਾਨਾ ਕਰੀਏ ਮਾਲਕ ਜੀ।